ਬੋਕ ਜੇ ਤਾਂ ਉਹ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ ਔਰ ਅੱਜ ਜਿਨ੍ਹਾਂ ਨੇ ਉਹਨੂੰ ਬੜਾਇਆ ਅੱਜ ਉਹਨਾਂ ਨੂੰ ਪਹਿ ਗਿਆ ਅੱਜ ਮੈਂ ਭਾਵੇਂ ਪਾਣੇ ਤੇ ਲੱਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਆ ਮੈਂ ਸਹਿਮਤ ਹਾਂ ਮਗਰ ਧੀਆਂ ਪਣਾ ਸਾਂਝੀਆਂ ਉਹਨਾਂ ਦੀ ਸਿਸਟਰ ਇੱਕ ਹੈਗੇ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਬੇ ਪਿੰਡ 'ਚ ਉਹਨਾਂ ਤੇ 307 ਦਾ ਪਰਚਾ ਦਿੱਤਾ ਦੂਜੀ ਸਿਸਟਰ ਜਸਪਾਲ ਕੌਰ ਉਹ ਪਟਿਆਲੇ ਵਿਆਹੀ ਹੈ ਔਰ ਮੌਕੇ ਤੇ ਇੱਕ ਸਕੂਲ 'ਚ ਸੀ ਇੱਕ ਆਪ ਦੇ ਘਰੇ ਸੀ ਪਟਿਆਲੇ 2.307 ਲੱਖੀ ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ ਉੱਤੇ ਵੀ ਉਹ ਥਾਣੇ ਸੀ ਉਹ ਦਿਨ 3 ਤਰੀਕ ਨੂੰ ਉੱਤੇ ਵੀ 307 ਲੱਖ ਸੀ ਮਤਲਬ ਇਹ ਜੀ ਇਹ ਨਹਿਰਗਰਦੀ ਮੌਜੂਦਾ ਸਰਕਾਰ ਕਰ ਰਹੀ ਹੈ ਹਰੇਕ ਝੂਠੇ ਪਰਚੇ ਐਨਆਰਏ ਦੀ ਜ਼ਮੀਨਾਂ ਤੇ ਕਬਜ਼ੇ ਔਰ ਕਬਜ਼ੇ ਕੌਣ ਕਰ ਰਿਹਾ ਆਪ ਦੇ ਕਾਰਕੁਨ ਆਪ ਜਿहां ਆਪ ਦੇ ਐਮਐਲਏ ਕਰਾ ਰਹੇ ਇਸ ਲਈ ਇਹ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ ਕੁਵਾਰੀ ਜ਼ਰੂਰ ਉਹਨਾਂ ਨਾਲ ਧੋਖਾ ਹੋਇਆ ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ ਇਹ ਸਰਕਾਰਾਂ ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ ਇਹ ਆਂਦੀ ਜਾਂਦੀ ਰਹਿੰਦੀ ਆ ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੇ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਪਾਉਂਗਾ ਕਿਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ 1% ਤੋਂ ਘੱਟ ਵੋਟਾਂ ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ ਹੁਣ ਇਲੈਕਸ਼ਨਾਂ ਹੋਈਆਂ ਮੱਧਿਆ ਪ੍ਰਦੇਸ਼ ਰਾਜਸਥਾਨ ਹਰੇਕ ਥਾਂ ਇਹਨਾਂ ਘਾਰਤੇ ਗਏ ਮਗਰ ਪਤਾ ਨਹੀਂ ਪੰਜਾਬੀ ਕੇਸ ਗੱਲ ਤੇ ਇਹਨਾਂ ਦੀ ਗੱਲਾਂ ਤੇ ਆ ਗਏ ਔਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਆ। ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਆ। ਅੱਜ ਕੀ ਉਹਨੂੰ ਕੋਈ 4.5 ਫੁੱਟ ਦਾ ਬੰਦਾ ਦਿੱਲੀੋਂ ਚਲਾਊਗਾ? ਦਿੱਲੀ ਮਾਡਲ, ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਖਸੁੱਟ ਦਾ? ਹਰ ਇੱਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ ਕਰਤਾ ਚਾਹੇ ਰਾਜ ਸਭਾ ਹੋਵੇ, ਕੁਛ ਹੋਰ ਆ ਉਹਦੇ ਰਿਜ਼ਲਟ ਵੇਖੀ ਰਏ। ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ باقی ਪਾਰਟੀਆਂ ਪੂਟੀਆਂ ਛੋਟੀ ਗੱਲ ਹੈ ਜਦੋਂ ਜਿਹਦੇ ਨਾਲ ਹੋਊਗਾ ਅਜੇ ਤਾਂ ਪਸਪਾ ਨਾਲ ਹੈ ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਣਦੇ ਹੋ ਜੇ ਕੋਈ ਹੋਊ ਤੁਹਾਨੂੰ ਦੱਸ ਦੇਵਾਂਗੇ ਜਾਂ ਤੁਹਾਡੀ ਅਖਬਾਰ ਚੋਂ ਪੜ੍ਹ ਲਿਆਂਗੇ